ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਤੇ ਭਰਾਵਾਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਹਾਂਜੀ, ਅਸੀਂ ਅੱਜ ਆਪਣਾ ਬਲੌਗ ਤੁਹਾਨੂੰ ਦਿਖਾਵਾਂਗੇ, ਨਿੰਬੂ ਦਾ ਅਚਾਰ ਵੀ ਬਣਾਵਾਂਗੇ। ਹਾਂਜੀ, ਸਵੇਰੇ ਉੱਠ ਕੇ ਵਾਹਿਗੁਰੂ ਦੇ ਦਰਸ਼ਨ ਕੀਤੇ, ਫਿਰ ਸਾਡੇ ਡੌਗੀ ਸਾਡਾ ਇੰਤਜ਼ਾਰ ਕਰਦੇ ਸੀ। ਦੇਖੋ ਕਿਵੇਂ ਬੈਠੇ ਆ ਗੇਟ ਦੇ ਅੱਗੇ ਦੋਨੋਂ। ਇੱਧਰ ਦੂਆ ਬੈਠਾ, ਇਹਦਾ ਪੁੱਤ ਬੈਠਾ, ਡੌਗੀ ਦਾ ਬੱਚਾ। ਹੁਣ ਅਸੀਂ ਗੇਟ ਖੋਲ੍ਹ ਕੇ ਇਹਨਾਂ ਨੂੰ ਪਾਉਣਾ ਦੁੱਧ। ਦੇਖੋ, ਪਹਿਲਾਂ ਮੰਮੀ ਆ ਗਈ ਉਹਨਾਂ ਦੀ। ਕਿੰਨਾ ਇੰਤਜ਼ਾਰ ਕਰਦੇ ਦੁੱਧ ਦਾ। ਫਟਾਫਟ ਫਿਨਿਸ਼ ਕਰ ਦੇਣਾ। ਪਿੱਛੇ ਉਹ ਵਿਚਾਰਾ ਖੜ੍ਹਾ, ਦੇਖੋ ਕਿੰਨਾ ਇੰਤਜ਼ਾਰ ਕਰਦਾ ਹੈ, ਕਿਉਂਕਿ ਨੇੜੇ ਆ ਗਿਆ ਤਾਂ ਇਹਨੇ ਉਹਨੂੰ ਘੂਰ ਦੇਣਾ। ਵਿਚਾਰਾ ਆਰਾਮ ਤੇ ਪਿੱਛੇ ਬੈਠ ਗਿਆ ਜਾ ਕੇ। ਉਹ ਦੇਖੋ ਕਿਵੇਂ ਬੈਠਾ, ਕਿੰਨਾ ਸਬਰ ਕੀਤਾ ਹੋਇਆ ਇਹਨੇ। ਉਹ ਚਲੇ ਗਈ, ਹੁਣ ਆਪਾਂ ਪਾਵਾਂਗੇ ਇਹਨੂੰ ਦੁੱਧ। ਕਿੰਨੀ ਮਸਤੀ ਨਾਲ ਦੁੱਧ ਪੀਂਦਾ ਹੈ, ਇੰਨੀ ਵੇਟ ਕਰਦਾ ਹੈ। 5-6 ਵਜੇ ਬਹਿ ਜਾਂਦਾ ਆ ਕੇ। ਇਹਨਾਂ ਦੀ ਵਿਚਾਰਿਆਂ ਦੀ ਥੋੜ੍ਹੀ ਬਹੁਤੀ ਸੇਵਾ ਕਰ ਦੇਣੀ ਚਾਹੀਦੀ ਹੈ। ਇਹ ਰੱਬ ਦਾ ਰੂਪ ਹੈ। ਦੇਖੋ ਕਿੰਨਾ ਮਸਤੀ ਕਰਦੇ ਹੈ ਸੁਬਹ ਸੁਬਹ। ਹਾਂਜੀ, ਫਿਰ ਅਸੀਂ ਕੀਤਾ ਨਾਸ਼ਤਾ ਆਪਣਾ। ਇਹ ਮੇਰਾ ਨਾਸ਼ਤਾ, ਇਹ ਸਰਦਾਰ ਜੀ ਦਾ। ਅਸੀਂ ਅਲੱਗ-ਅਲੱਗ ਤਾਂ ਖਾਂਦੇ ਹਾਂ ਕਿਉਂਕਿ ਮੈਂ ਥੋੜ੍ਹੀ ਜਿਹੀ ਬਿਮਾਰ ਹਾਂ, ਮੈਨੂੰ ਪਪੀਤਾ ਖਾਣਾ ਨਹੀਂ ਹੈ। ਫਿਰ ਅਸੀਂ ਜੀ ਕੱਲ੍ਹ ਨਿੰਬੂ ਤੋੜੇ ਸੀ, ਕੱਲ੍ਹ ਦੇ ਬਲੌਗ ਤੁਸੀਂ ਦੇਖਿਓ। ਅਸੀਂ ਪਾਣਾ ਅਚਾਰ। ਨਿੰਬੂ ਕਾਫੀ ਬੜੇ ਸਾਈਜ਼ ਦੇ ਨੇ, ਧੋ ਕੇ ਅਸੀਂ ਸੁਕਾ ਲਏ ਸੀ। ਮਿਰਚਾਂ ਵੀ ਅਸੀਂ ਸੁਕਾ ਲਈਆਂ ਸੀ ਧੋ ਕੇ। ਹੁਣ ਅਸੀਂ ਮਿਰਚਾਂ 'ਚ ਕੱਟ ਲੈਣ, ਮੰਮੀ ਮੇਰੀ ਹੈਲਪ ਕਰਦੇ ਆ। ਕੱਟ ਮਿਰਚਾਂ 'ਚ ਲਾ ਕੇ, ਹਾਂਜੀ, ਇੱਦਾਂ ਦੀ ਕਰ ਲੈਣੀ ਆ, ਕਿਉਂਕਿ ਇਹਦੇ 'ਚ ਮਸਾਲਾ ਭਰਨਾ ਸੀ। ਅਸੀਂ ਇਹਨਾਂ ਡੰਡੀਆਂ ਨਹੀਂ ਤੋੜੀਆਂ, ਕਿਉਂਕਿ ਡੰਡੀ ਤੇ ਫੜ ਕੇ ਇਹਨੂੰ ਕੱਢ ਲੈਂਦੇ ਹਾਂ, ਬਹੁਤ ਅੱਛੀ ਲੱਗਦੀਆਂ। ਸਵਾਰ ਕੇ ਧੋ ਲਈਆਂ ਸੀ ਅਸੀਂ ਇਸ ਕਰਕੇ। ਹੁਣ ਜਿਹੜੇ ਨਿੰਬੂ ਸੀ, ਨਿੰਬੂ ਅਸੀਂ ਕੱਟ ਲੈਣੇ। ਵੱਡਾ ਸਾਈਜ਼ ਹੋਣ ਕਰਕੇ ਇਹ ਅਸੀਂ ਕੁਛ ਚਾਰ ਟੁਕੜੇ ਕਰ ਲਿੱਤੇ ਅਤੇ ਕੁਛ ਅਸੀਂ ਕਰ ਦਾਂਗੇ, ਦੋ ਦੋ ਟੁਕੜੇ ਕਰ ਦਾਂਗੇ, ਅੱਠ ਅੱਠ ਬਲਕਿ, ਸੋਰੀ, ਅੱਠ ਅੱਠ ਟੁਕੜੇ ਕਰ ਦੇਣੇ ਆ, ਕਿਉਂਕਿ ਫਿਰ ਵੇਸਟ ਜਾਂਦਾ ਹੈ ਅਚਾਰ। ਜੇ ਕੋਈ ਛੋਟਾ ਬੱਚਾ ਲੈ ਲੈਂਦਾ ਤਾਂ ਫਿਰ ਵੇਸਟ ਜਾਂਦਾ।
ਹਾਂਜੀ, ਐਦਾਂ ਕਰ ਲਿੱਤੇ ਸੀ। ਵੱਡਾ ਸਾਈਜ਼ ਜ਼ਿਆਦਾ ਇਹਨਾਂ ਦਾ। ਇਹ ਸਾਡੇ ਔਰਗੈਨਿਕ, ਬਿਲਕੁਲ ਪਿਓਰ, ਬਿਨਾਂ ਖਾਦ ਤੋਂ ਬਣਾਏ ਹੋਏ ਅਸੀਂ। ਬੂਟਾ ਲਾਇਆ ਹੋਇਆ ਸੀ ਕਲਮ ਨਾਲ, ਤੁਹਾਨੂੰ ਕੱਲ੍ਹ ਦੱਸਿਆ ਸੀ। ਸਾਰੇ ਅਸੀਂ ਨਿੰਬੂ ਸਾਰੇ ਅਸੀਂ ਚੀਰ ਲਏ, ਕੁਛ ਬੜੇ ਅਤੇ ਕੁਛ ਛੋਟੇ। ਹਾਂਜੀ, ਕੁਛ ਛੋਟੇ ਕਰ ਲਏ, ਕੁਛ ਬੜੇ। ਇਹ ਵੀ ਰੈਡੀ ਹੈ ਜੀ ਪੂਰੀ। ਹੁਣ ਅਸੀਂ ਕਰਦੇ ਹਾਂ ਜੀ ਮਸਾਲਾ ਤਿਆਰ। ਅਸੀਂ ਇੱਕ ਪਰਾਤ ਲੈ ਲਈ, ਨਾਲ ਦੀ ਨਾਲ ਫੋਟੋ ਸ਼ੂਟ ਹੋ ਰਿਹਾ। ਨਮਕ ਪਾਇਆ, ਇਹ 250 ਗ੍ਰਾਮ ਨਮਕ ਪਾਇਆ ਸੀ ਤਕਰੀਬਨ, ਆਈਡੀਆ। ਉਹ ਚਮਚ ਭੁੱਲ ਗਈ ਸੀ ਮੈਂ ਅੰਦਰੋਂ, ਗਿੱਲਾ ਸੀ ਚਮਚ, ਫਿਰ ਲੈ ਕੇ ਆਈ। ਤਕਰੀਬਨ 4 ਚਮਚ ਪਾਏ ਅਸੀਂ ਹਲਦੀ ਦੇ। ਉਹ ਚਮਚ ਗਿੱਲਾ ਹੋ ਗਿਆ ਸੀ, ਦੂਜਾ ਲੈ ਕੇ ਆਈ। ਚਮਚ ਜੀਰਾ, 2 ਚਮਚ ਜੀਰੇ ਦੇ, ਸੌਰੀ, ਭਰ ਕੇ 2 ਚਮਚ, ਵੈਸੇ ਅੱਧੇ ਅੱਧੇ 3। ਇਹ ਜਵੈਣ ਪਾਈ ਹੈ ਜੀ ਅਸੀਂ 1 ਚਮਚ। ਸਵਾਰ ਕੇ ਮਿਕਸ ਕਰ ਲੈਣਾ ਇਹਨੂੰ। ਮਿਰਚਾਂ ਰਹਿ ਗਈਆਂ, ਹੁਣ ਮਿਰਚਾਂ ਪਾਉਣੀਆਂ। ਅਸੀਂ ਇਹ ਮਿੱਠੇ ਨਹੀਂ ਬਣਾ ਰਹੇ, ਅਸੀਂ ਇਹ ਨਮਕੀਨ ਅਚਾਰ ਬਣਾ ਰਹੇ ਹਾਂ, ਕਿਉਂਕਿ ਮਿੱਠਾ ਸਾਨੂੰ ਪਸੰਦ ਨਹੀਂ ਹੈ। ਮਿੱਠਾ ਵੀ ਬਣਾਵਾਂਗੇ ਇੱਕ ਦਿਨ, ਤੁਹਾਨੂੰ ਦਿਖਾਵਾਂਗੇ ਅਸੀਂ ਕਿੱਦਾਂ ਬਣਾਉਂਦੇ ਹਾਂ। ਇਹ ਮਿਰਚਾਂ ਦੇ ਵਿੱਚ ਭਰ ਲੈਣਾ ਮਸਾਲਾ ਸਾਰਾ, ਕਿਉਂਕਿ ਫਿਰ ਮਿਰਚਾਂ ਖਰਾਬ ਨਹੀਂ ਹੁੰਦੀਆਂ।
ਕੱਲੀ ਕੱਲੀ ਮਿਰਚ ਭਰਨੇ 'ਚ ਕਾਫੀ ਟਾਈਮ ਲੱਗ ਜਾਂਦਾ। ਹਾਂਜੀ, ਅਸੀਂ ਮਿਰਚਾਂ ਭਰ ਲਈਆਂ। ਹੁਣ ਨਿੰਬੂ ਜਿਹੜਾ ਕੱਟੇ ਸੀ ਇਹਦੇ 'ਚ ਪਾ ਕੇ ਮਿਕਸ ਕਰ ਲੈਣੇ ਸਵਾਰ ਕੇ। ਅੱਛੀ ਤਰ੍ਹਾਂ ਮਿਕਸ ਕਰ ਦੇਣਾ ਇਹਨੂੰ। ਅਸੀਂ ਤੇਲ ਨਹੀਂ ਇਹਦੇ 'ਚ ਪਾਉਂਦੇ, ਤੁਸੀਂ ਦੱਸੋ ਤੇਲ ਪਾਉਂਦੇ ਤੁਸੀਂ? ਕਮੈਂਟ ਕਰਕੇ ਦੱਸਿਓ। ਇੱਕ ਕੰਟੇਨਰ 'ਚ ਪਾ ਦੇਣਾ ਇਹਨੂੰ। ਅਸੀਂ ਪਹਿਲਾਂ ਮੰਮੀ ਕਹਿੰਦੇ ਤੁਸੀਂ ਕੱਢ ਕੇ ਮਿਕਸ ਕਰੋ ਨਿੰਬੂ ਮਿਰਚਾਂ ਨੂੰ। ਅਸੀਂ ਦੁਬਾਰਾ ਫਿਰ ਕੱਢਿਆ, ਦੁਬਾਰਾ ਨਿੰਬੂ ਤੇ ਮਿਰਚਾਂ ਸਾਰੀਆਂ ਇਕੱਠੀਆਂ ਕਰਕੇ ਵਿੱਚ ਪਾਤੀਆਂ ਮਿਕਸ ਕਰਕੇ। ਮੈਂ ਪਹਿਲਾਂ ਨਿੰਬੂ ਪਾਤੇ ਸੀ, ਕਹਿੰਦੇ ਮਿਕਸ ਕਰੋ ਇਹਨੂੰ। ਜਿਹੜਾ ਮਸਾਲਾ ਬਚਿਆ ਸੀ ਉੱਤੋਂ ਪਾਤਾ। ਹਾਂਜੀ, ਅਚਾਰ ਸਾਡਾ ਤਿਆਰ ਹੋ ਗਿਆ ਜੀ। ਤਿਆਰ ਨਹੀਂ ਹੋਇਆ, ਬਣ ਗਏ, ਅਸੀਂ ਪਾਤਾ ਹੁਣ।